ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਿੰਸੀਪਲ ਗੁਰਨਾਮ ਸਿੰਘ, ਗੁਆਚੀਆਂ ਪੈੜਾਂ ਚੈਨਲ 'ਚ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਅਰਜ਼ ਹੈ ਕਿ ਤੇਰੇ ਅੰਬਰੀਂ ਬਿਜਲੀਆਂ ਦਾ ਕੜਕਣਾ ਬਾਕੀ ਅਜੇ, ਤੇਰੇ ਅੰਬਰੀਂ ਬਿਜਲੀਆਂ ਦਾ ਕੜਕਣਾ ਬਾਕੀ ਅਜੇ, ਮਿਟ ਗਏ ਨਾਸੂਰ ਤਾਂ ਪਰ ਕਸਕਣਾ ਬਾਕੀ ਅਜੇ। ਚਮਕਦੇ ਸਨ ਜੋ ਚਿਰਾਂ ਤੋਂ, ਹੋ ਗਏ ਮੱਧਮ ਤੇਰੇ। ਚਮਕਦੇ ਸਨ ਜੋ ਚਿਰਾਂ ਤੋਂ, ਹੋ ਗਏ ਮੱਧਮ ਤੇਰੇ, ਮੇਰਿਆਂ ਪਰ ਸੂਰਜਾਂ ਦਾ ਚਮਕਣਾ ਬਾਕੀ ਅਜੇ। ਬਦਦੁਆ ਦੇ ਜਾਂ ਦੁਆ ਦੇ, ਪੱਥਰਾਂ ਤੇ ਕੀ ਅਸਰ। ਬਦਦੁਆ ਦੇ ਜਾਂ ਦੁਆ ਦੇ, ਪੱਥਰਾਂ ਤੇ ਕੀ ਅਸਰ, ਰੰਗ ਕਿਸਮਤ ਨੇ ਜੋ ਲਾਉਣੇ, ਪਰਖਣਾ ਬਾਕੀ ਅਜੇ। ਬਹੁਤ ਨੇ ਜੋ ਸੁਪਨੇ ਲੈਂਦੇ ਮੌਤ ਮੇਰੀ ਦੇ ਨੇ ਰੋਜ਼। ਬਹੁਤ ਨੇ ਜੋ ਸੁਪਨੇ ਲੈਂਦੇ ਮੌਤ ਮੇਰੀ ਦੇ ਨੇ ਰੋਜ਼, ਪਰ ਮੇਰਾ ਉਹਨਾਂ ਦੇ ਨੈਣੀਂ ਰੜਕਣਾ ਬਾਕੀ ਅਜੇ। ਭੁਰ ਗਏ ਹਾਲਾਤ ਦੇ ਖਾ ਕੇ ਥਪੇੜੇ ਠੋਕਰਾਂ। ਭੁਰ ਗਏ ਹਾਲਾਤ ਦੇ ਖਾ ਕੇ ਥਪੇੜੇ ਠੋਕਰਾਂ, ਰੁਕ ਗਏ ਨੇ ਸਾਹ, ਨਬਜ਼ ਦਾ ਧੜਕਣਾ ਬਾਕੀ ਅਜੇ। ਕੱਢ ਲਏ ਸਭ ਨੇ ਨਵੇਂ ਤੇ ਚਮਕਦੇ ਰੰਗਾਂ ਦੇ ਫੁੱਲ। ਕੱਢ ਲਏ ਨੇ ਸਭ ਨੇ ਨਵੇਂ ਤੇ ਚਮਕਦੇ ਰੰਗਾਂ ਦੇ ਫੁੱਲ, ਮੇਰੇ ਪਰ ਗੇਂਦੇ ਦਾ ਪੀਲਾ ਚਮਕਣਾ ਬਾਕੀ ਅਜੇ। ਆਪਣਾ ਹੀ ਜਾਮ ਭਰਦਾ ਏਂ, ਦੇਖਦਾ ਨਹੀਂ ਹੋਰ ਵੱਲ। ਆਪਣਾ ਹੀ ਜਾਮ ਭਰਦਾ ਏਂ, ਦੇਖਦਾ ਨਹੀਂ ਹੋਰ ਵੱਲ। ਸਬਰ ਕਰ ਜੱਜ ਰੱਜ ਵੀ ਜਾ, ਰਹਿਣ ਦੇ ਸਾਕੀ ਅਜੇ। ਸਬਰ ਕਰ ਜੱਜ ਰੱਜ ਵੀ ਜਾ, ਰਹਿਣ ਦੇ ਸਾਕੀ ਅਜੇ। ਤੇਰੇ ਅੰਬਰੀਂ ਬਿਜਲੀਆਂ ਦਾ ਕੜਕਣਾ ਬਾਕੀ ਅਜੇ। ਧੰਨਵਾਦ ਦੋਸਤੋ। ਗਵਾਚੀਆਂ ਪੈੜਾਂ ਚੈਨਲ ਵੱਲੋਂ ਬੇਨਤੀ ਕਿ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you. ਜਿਉਂਦੇ ਵਸਦੇ ਰਹੋ, ਆਬਾਦ।